ਜੀਵਨ ਸਾਥੀ, ਰਿਸ਼ਤੇਦਾਰਾਂ ਦੇ ਪਿੱਛੇ ਲੱਗ ਕੇ ਕਦੇ ਵੀ ਆਪਣੇ ਜੀਵਨ ਸਾਥੀ ਨਾਲ ਲੜਾਈ ਝਗੜਾ ਕਲੇਸ਼ ਨਾ ਕਰੋ, ਕਿਉਂਕਿ ਜਦੋਂ ਸਾਡੇ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਹਸਪਤਾਲ ਵਿੱਚ ਸਾਡੇ ਨਾਲ ਰਾਤਾਂ ਕੌਣ ਕੱਟਦਾ ਹੈ? ਜੀਵਨ ਸਾਥੀ। ਰਿਸ਼ਤੇਦਾਰ ਤਾਂ ਸਾਡੀ ਖਬਰ ਲੈ ਕੇ ਵਾਪਸ ਮੁੜ ਜਾਂਦੇ ਨੇ, ਇੱਥੋਂ ਤੱਕ ਸਾਡੇ ਕੱਪੜੇ ਜੀਵਨ ਸਾਥੀ ਬਦਲਦਾ ਜੇ। ਮਾਂ-ਬਾਪ ਤੋਂ ਬਾਅਦ ਸਿਰਫ ਜੀਵਨ ਸਾਥੀ ਹੀ ਸਾਡੀ ਜ਼ਿੰਦਗੀ ਦਾ ਸਹਾਰਾ ਬਣਦੇ ਜੇ। ਭੈਣ, ਭਰਾ, ਸੱਜਣ, ਮਿੱਤਰ ਤੇ ਬਾਕੀ ਰਿਸ਼ਤੇਦਾਰ ਤੇ ਆਪਣੀ ਸ਼ਰਧਾ ਦੇ ਅਨੁਸਾਰ ਹੀ ਸਾਡਾ ਸਾਥ ਦਿੰਦੇ ਜੇ। ਜੀਵਨ ਸਾਥੀ ਦੇ ਕੋਲ ਹੁੰਦੇ ਹੋਏ ਵੀ ਉਸ ਦੀ ਕਮੀ ਮਹਿਸੂਸ ਕਰਕੇ ਵੇਖੋ, ਉਸ ਦੀ ਸਾਨੂੰ ਕਿੰਨੀ ਲੋੜ ਹੈ ਜਾਂ ਅਸੀਂ ਉਸ ਦੇ ਬਿਨਾਂ ਕੱਖ ਦੇ ਵੀ ਨਹੀਂ ਆ। ਮੈਨੂੰ ਹਾਰਨ ਨਾ ਦੇਣਾ ਬਾਬਾ ਦੀਪ ਸਿੰਘ ਜੀ, ਮੇਰਾ ਜਿੱਤਣਾ ਬੜਾ ਜ਼ਰੂਰੀ ਜੇ। ਤੇ ਕੱਲਾ ਚੱਲ ਪਿਆ ਮੈਂ ਇਸ ਰਾਹ 'ਚ, ਮੰਜ਼ਲ ਦਾ ਮਿਲਣਾ ਬੜਾ ਜ਼ਰੂਰੀ ਜੇ। ਇੱਥੇ ਸਾਰੇ ਖੜੇ ਨੇ ਮੈਨੂੰ ਘੇਰ ਕੇ ਕਿ ਮੇਰੀ ਹਾਰ ਦਾ ਤਮਾਸ਼ਾ ਵੇਖਣ ਲਈ, ਇਹਨਾਂ ਦੇ ਮੂੰਹ ਤੇ ਥੱਪੜ ਮਾਰਨਾ ਜ਼ਰੂਰੀ ਜੇ। ਭਾਵੇਂ ਜਿੰਨਾ ਮਰਜ਼ੀ ਦੂਰ ਹੋ ਜਾਵਾਂ ਇਸ ਦੁਨੀਆ ਤੋਂ, ਇੰਨੀ ਕੀ ਕਿਰਪਾ ਕਰਨਾ ਮੈਨੂੰ ਹਮੇਸ਼ਾ ਆਪਣੇ ਕੋਲ ਰੱਖਣਾ ਬਾਬਾ ਦੀਪ ਸਿੰਘ ਜੀ, ਮੇਰੇ ਅਟੁੱਟ ਭਰੋਸੇ ਦੀ ਲਾਜ ਰੱਖਣਾ ਬਾਬਾ ਦੀਪ ਸਿੰਘ ਜੀ।
ਜਦੋਂ ਸਾਡੇ ਨਾਲ ਬਾਬਾ ਦੀਪ ਸਿੰਘ ਜੀ ਨੇ, ਫਿਰ ਸਾਨੂੰ ਡੋਲਣ ਦੀ ਕੀ ਲੋੜ ਹੈ?
ਜਦੋਂ ਸਾਡੇ ਨਾਲ ਬਾਬਾ ਦੀਪ ਸਿੰਘ ਜੀ ਨੇ, ਫਿਰ ਸਾਨੂੰ ਡੋਲਣ ਦੀ ਕੀ ਲੋੜ ਆ?
ਬਿਨ ਮੰਗਿਆ ਸਭ ਕੁਝ ਮਿਲ ਜਾਂਦਾ,
ਫਿਰ ਸਾਨੂੰ ਬੋਲਣ ਦੀ ਕੀ ਲੋੜ ਆ? ਇੱਕ ਵਾਰੀ ਸਾਰੇ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਭਗਤ ਨੂੰ ਨਜਾਇਜ਼ ਕੁਝ ਵੀ ਨਾ ਕਹਿਣਾ, ਕਿਉਂਕਿ ਜੇ ਉਹ ਤੁਹਾਡਾ ਨਜਾਇਜ਼ ਸਹਿ ਗਿਆ ਨਾ, ਤਾਂ ਮੇਰੀ ਇੱਕ ਗੱਲ ਲਿਖ ਕੇ ਲੈ ਲਓ, ਤੁਹਾਡਾ ਬੇੜਾ ਬਹਿ ਗਿਆ। ਗੱਲ ਯਾਦ ਰੱਖਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਅਸੀਂ ਬਹੁਤ ਜ਼ਿਆਦਾ ਮਤਲਬੀ ਹਾਂ।
ਅਸੀਂ ਬਹੁਤ ਜ਼ਿਆਦਾ ਮਤਲਬੀ ਆ।
ਸਾਡਾ ਚੰਗਾ ਹੋ ਜਾਵੇ,
ਅਸੀਂ ਇਸ ਲਈ ਸਾਰਿਆਂ ਦਾ ਚੰਗਾ ਮੰਗਦੇ ਆ।